ਹਾਂ ਜੀ ਮੰਨਦੇ ਆ ਯਾਰ ਆਲੀ ਕੋਲ ਸਾਰੇ ਅਸੀਂ ਤਾਂ ਉਹਨਾਂ ਨੇ ਮਾਪਿਆ ਤੀ ਨਹੀਂ ਮੰਨਦੇ ਉਹੋ ਗੋੜੋ ਮਰਾਂ ਹਾਂ ਜੀ ਬੋਲੋ ਹਾਂ ਜੀ ਬੋਲੋ ਜੀ ਆ ਜਾਓ ਆ ਜਾ ਆ ਕੇ ਆ ਕੇ ਬਸ ਬੋਲ ਆ ਜਾ ਬੋਲਾ ਨਹੀਂ ਗੈਣ ਬੋਲ ਹਾਂ ਜੀ ਹਾਂ ਜੀ ਬੋਲੋ ਯਾਰ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ 13 ਫਰਵਰੀ ਤੋਂ ਕੋਲ ਆਪਾਂ ਲੜ ਰਹੇ ਹਾਂ ਬਾਰਡਰਾਂ ਦੇ ਉੱਤੇ ਖਨੌਰੀ ਬਾਰਡਰ ਤੇ ਜਾਂ ਸੰਭੂ ਤੇ ਜਿਹੜੀ ਪਰੰਪਰਾ ਚੱਲ ਰਹੀ ਹੈ ਲੰਗਰ ਦੀ ਲਾ ਲੋ ਚਾਹੇ ਦੁੱਧ ਦੀ ਲਾ ਲੋ ਉਹ ਵੱਡੇ ਪੱਦਰ ਤੇ ਲੋਕ ਸ਼ਰਧਾ ਦੇ ਨਾਲ ਸੇਵਾ ਕਰਦੇ ਨੇ ਕਿਉਂ ਆਪਦੇ ਹੱਕਾਂ ਦੀ ਪ੍ਰਾਪਤੀ ਦੇ ਲਈ ਲੋਕਾਂ ਨੂੰ ਸ਼ਾਹ ਹੈ ਵੀ ਅਸੀਂ ਇਹ ਕੋੜ ਨੂੰ ਜਿੱਤਣਾ ਹੈ ਜਿੱਤਣ ਦੇ ਲਈ ਲੋਕਾਂ ਨੇ ਇੱਥੇ ਦੁੱਧ ਦਾ ਵੀ ਹੜਪ ਵਗਾ ਰੱਖਿਆ ਹੈ ਅੱਜ ਜਿਹੜਾ ਦੁੱਧ ਆਇਆ ਹੈ ਜਿਲ੍ਹੇ ਸੁਨਰੂਰ ਦੇ ਵਿੱਚੋਂ ਆਇਆ ਹੈ ਵੱਡੇ ਪੱਦਰ ਤੇ ਕਈ ਕਵਾਂਟਲ ਦੁੱਧ ਦੇ ਆਏ ਨੇ ਹਰ ਰੋਜ਼ ਦੀ ਤਰ੍ਹਾਂ ਹਰ ਜ਼ਿਲ੍ਹੇ ਦੇ ਵਿੱਚੋਂ ਦੁੱਧ ਦੀ ਕਾਇਲੋ ਵੀ ਗੁਰੂ ਨਾਨਕ ਦੇ ਪਾਤਸ਼ਾਹ ਦੇ ਵੀ ਕਿਰਪਾ ਹੋਈ ਆ ਵੀ ਜਿਹੜਾ ਜਿਵੇਂ ਨੇ ਕਿਹਾ ਵੀ ਦੁੱਧ ਦੀਆਂ ਨਦੀਆਂ ਵਗਦਿਆਂ ਨੇ ਬਾਕੀ ਨੂੰ ਦੁੱਧ ਦੀਆਂ ਨਦੀਆਂ ਵਗਦਿਆਂ ਨੇ ਬਾਡਰਾਂ ਦੇ ਉੱਤੇ ਲੰਗਰ ਦੀ ਵੀ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ ਸੰਗਤ ਦੀ ਵੀ ਕਮੀ ਨਹੀਂ ਹੈਗੀ ਸਾਰੇ ਲੋਕਾਂ ਦੇ ਵਿੱਚ ਦਿਲੋਂ ਸ਼ਾ ਹੈ ਵੀ ਅਸੀਂ ਸਾਡੇ ਪੰਜਾਬ ਨੂੰ ਸਾਡੇ ਭਾਰਤ ਨੂੰ ਬਚਾਉਣਾ ਹੈ ਜاہے ਜੇ ਹਾਲਾਤ ਜ਼ੁਲਮ ਕਰਨ ਲੱਗਿਆ ਸਰਕਾਰ ਉਹ ਜ਼ੁਲਮ ਦੇ ਖਿਲਾਫ ਲੋਕ ਦਿਲੋਂ ਲੜ ਰਹੇ ਨੇ ਲੜਦੀ ਰਹਣਗੇ ਕੋਲ ਜਿੱਤ ਕੇ ਜਾਣਗੇ ਕਿਤੇ ਸਰਕਾਰ ਸੋਚਦੀ ਹੋਵੇ ਭੁਲੇਖਾ ਹੋ ਸਕਦਾ ਵੀ ਲੋਕ ਉੱਠ ਕੇ ਚਲੇ ਜਾਣਗੇ ਕਿਸੇ ਵੀ ਕੀਮਤ ਦੇ ਉੱਤੇ ਲੋਕ ਪਿੱਛੇ ਨਹੀਂ ਜਾਣਗੇ ਕਿਉਂ ਕਾ ਤੋ ਨਹੀਂ ਜਾਣਗੇ ਸਾਡੀ ਰੋਜੀ ਰੋਟੀ ਦਾ ਮਸਲਾ ਹੈ ਜਿਹੜੀ ਸਾਡੀ ਲੜਾਈ ਹੈ ਇਹ ਰੋਜੀ ਰੋਟੀ ਦੀ ਲੜਾਈ ਹੈ ਜਦ ਕਦੀ ਰੋਜੀ ਰੋਟੀ ਦੇ ਉੱਤੇ ਕੋਈ ਦਾਵਾ ਕਰਦਾ ਸੀ ਉਹਨੂੰ ਕਹਿੰਦਾ ਵੀ ਜ਼ੁਲਮ ਕਰਨ ਲੱਗਿਆ ਇਹ ਸਰਕਾਰ ਨਹੀਂ ਜ਼ੁਲਮ ਕਰਦੀ ਹੈ ਜ਼ੁਲਮ ਕਰਦੀ ਸਰਕਾਰ ਦੇ ਨਾਲ ਲੋਕ ਟੱਕਰਾ ਲੈਣ ਨੂੰ ਹਰ ਇੱਕ ਮੁੱਦੇ ਦੇ ਉੱਤੇ ਤਿਆਰ ਰਹਿਣਗੇ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ ਦੁੱਧਾ ਦਾ ਅਸੀਂ ਸ਼ੁਰੂ ਕਰਨ ਲੱਗਿਆਂ ਵਰਤੌਣ ਲੱਗਿਆਂ ਐਨਾ ਕਹਿੰਦਾ ਮਾਫਾ ਤੇ ਵਿਲਾਉਣਾ ਵੈਗਰੂ ਜੀ ਦਾ ਖਾਲਸਾ ਹੈ